ਇਸ ਟਾਈਮ ਟ੍ਰੈਫਿਕ ਹੀ ਬੜੀ ਹੁੰਦੀ ਹੈ। ਅੱਜ ਤੇ ਯਾਰ ਜੂਸ ਹੀ ਪੀਵਾਂਗੇ ਚਮਕੌਰ, ਜੂਸ ਸਹੀ ਰਹੇਗਾ ਨਾ। ਟ੍ਰੈਫਿਕ ਵੇਖੋ। ਟ੍ਰੈਫਿਕ ਵੇਖੋ ਸਮਾਣੇ 'ਚ। ਸਾਰੇ ਭੈਣ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਬਲੌਗ ਦਾ ਇੱਥੇ ਐਂਡ ਕਰਨੇ ਆ ਤੇ ਸਾਰੇ ਜਣੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਸਬਸਕ੍ਰਾਈਬ ਕਰਿਓ ਤੇ ਦੱਸਿਓ ਕਮੈਂਟ ਕਰਕੇ ਵੀ ਵੀਡੀਓ ਕਿਵੇਂ ਲੱਗੀ। ਜੇ ਵਧੀਆ ਵੀ ਨਾ ਲੱਗੀ ਤਾਂ ਵੀ ਦੱਸਿਓ, ਕਿਉਂਕਿ ਜੇ ਤੁਸੀਂ ਦੱਸੋਗੇ ਤੇ ਅਸੀਂ ਹੋਰ ਥੋੜਾ ਫਰਕ ਪਾਵਾਂਗੇ ਵੀਡੀਓ 'ਚ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਚੰਗਾ ਜੀ, ਬਾਏ ਬਾਏ। ਹੁਣ ਅਸੀਂ ਪਹੁੰਚ ਚੱਲੇ ਹਾਂ ਜਿੰਮ ਦੇ ਕੋਲ। ਫਿਰ ਮਿਲਦੇ ਹਾਂ ਜੀ, ਅਗਲੀ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ।